ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਣਾਈ ਆਪਾਂ ਫਰੈਸ਼ ਪੁਦੀਨੇ ਦੀ ਚਟਨੀ, ਜਿਹੜੀ ਕਿ ਹਾਜ਼ਮੇ ਨੂੰ ਬਿਲਕੁਲ ਦਰੁਸਤ ਰੱਖਦੀ ਆ ਤੇ ਸਾਡੇ ਖਾਣੇ ਨੂੰ ਬਹੁਤ ਹੀ ਸਵਾਦ ਬਣਾ ਦਿੰਦੀ ਆ। ਉਹਦੇ ਲਈ ਚਾਹੀਦਾ ਆ ਆਪਾਂ ਨੂੰ ਕੁਛ ਇੱਕ ਪਿਆਜ਼। ਇੱਥੇ ਮੈਂ ਚਾਰ ਪੰਜ ਪਿਆਜ਼ ਲੈ ਲਏ ਆ, ਪੁਦੀਨਾ ਤੇ ਸਵਾਦ ਅਨੁਸਾਰ ਹਰੀ ਮਿਰਚ। ਸਭ ਤੋਂ ਪਹਿਲਾਂ ਆਪਾਂ ਪਿਆਜ਼ਾਂ ਨੂੰ ਛਿੱਲ ਲੈਂਦੇ ਆ। ਪਿਆਜ਼ ਮੈਂ ਛਿੱਲ ਲਏ ਆ। ਹੁਣ ਆਪਾਂ ਕੀ ਕਰਨਾ ਆ, ਲੈ ਲੈਂਦੇ ਆ ਦੋ ਨਿੰਬੂ। ਨਿੰਬੂ ਆਪਣੇ ਘਰ ਦੇ ਹੀ ਆ ਇਹ। ਪਿਆਜ਼, ਨਿੰਬੂ, ਹਰੀ ਮਿਰਚ ਤੇ ਪੁਦੀਨਾ ਆਪਾਂ ਇਹਨੂੰ ਇੱਕ ਬਰਤਨ 'ਚ ਪਾ ਕੇ ਤਿੰਨ ਚਾਰ ਪਾਣੀ ਵਿੱਚ ਧੋ ਲਿਆ, ਚੰਗੀ ਤਰ੍ਹਾਂ ਇਹ ਸਾਫ਼ ਹੋ ਗਿਆ। ਹੁਣ ਆਪਾਂ ਲੈ ਲਈਏ ਇੱਕ ਗੜਵੀ, ਉਹਦੇ ਵਿੱਚ ਆਪਾਂ ਪਿਆਜ਼ ਕੱਟ ਕੇ ਪਾ ਦੇਣੇ ਆ। ਜਦੋਂ ਤੱਕ ਪਿਆਜ਼ ਕੱਟ ਹੁੰਦੇ, ਇੱਕ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਪੁਦੀਨਾ ਤੇ ਹਰੀ ਮਿਰਚ ਵੀ ਆਪਾਂ ਇਸੇ ਗੜਵੀ ਦੇ ਵਿੱਚ ਪਾ ਲਵਾਂਗੇ। ਦੋ ਆਪਾਂ ਮਿਰਚਾਂ ਪਾ ਦਿੱਤੀਆਂ ਤੇ ਬਲੈਂਡਰ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲੈਣਾ ਹੈ। ਬਰਤਨ ਤੁਸੀਂ ਮਟੀਰੀਅਲ ਦੇ ਹਿਸਾਬ ਨਾਲ ਵੱਡਾ ਛੋਟਾ ਲੈ ਸਕਦੇ ਆ। ਇਹ ਆਸਾਨ ਤਰੀਕੇ ਦੇ ਨਾਲ ਬਣ ਜਾਂਦੀ ਤੇ ਬਹੁਤ ਹੀ ਟੇਸਟੀ ਹੁੰਦੀ ਆ, ਸਾਡੇ ਖਾਣੇ ਨੂੰ ਦੁੱਗਣਾ ਟੇਸਟੀ ਬਣਾ ਦਿੰਦੀ ਆ। ਲਓ ਜੀ, ਚਟਨੀ ਲਗਭਗ ਸਾਡੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਨਿਚੋੜ ਦਿੰਨੇ ਆ ਨਿੰਬੂ। ਨਿੰਬੂ ਆਪਾਂ ਹਨਾ ਇੱਕੋ ਹੀ ਨਿਚੋੜਿਆ ਆ, ਕਿਉਂਕਿ ਇਹ 'ਚ ਜੂਸ ਕਾਫੀ ਨਿਕਲਿਆ ਸੀ, ਇਸ ਕਰਕੇ ਮੈਂ ਇੱਕੋ ਹੀ ਯੂਜ਼ ਕੀਤਾ। ਤੁਸੀਂ ਨਿੰਬੂ ਦੀ ਜਗ੍ਹਾ ਤੇ ਇਮਲੀ ਨੂੰ ਭਿਉਂ ਕੇ ਵੀ ਯੂਜ਼ ਕਰ ਸਕਦੇ ਆ ਤੇ ਅੱਜ ਕੱਲ੍ਹ ਕੱਚੇ ਅੰਬ ਕਾਫੀ ਮਿਲਦੇ ਆ ਤੇ ਤੁਸੀਂ ਕੱਚਾ ਅੰਬ ਵੀ ਇਹਦੇ ਵਿੱਚ ਛਿੱਲ ਕੇ ਗ੍ਰਾਈਂਡ ਕਰ ਸਕਦੇ ਆ। ਉਹਦੇ ਨਾਲ ਵੀ ਚਟਨੀ ਆ ਜਿਹੜੀ ਬਹੁਤ ਟੇਸਟੀ ਬਣਦੀ ਆ। ਗਰਮੀਆਂ ਵਿੱਚ ਪੁਦੀਨੇ ਦੀ ਚਟਨੀ ਸਾਨੂੰ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਆ, ਕਿਉਂਕਿ ਪੁਦੀਨੇ ਦੀ ਤਸੀਰ ਠੰਡੀ ਹੁੰਦੀ ਆ। ਗਰਮੀਆਂ ਦੇ ਵਿੱਚ ਤਾਂ ਇਹ ਚਟਨੀ ਸਿਹਤ ਲਈ ਵਰਦਾਨ ਆ। ਲਓ ਜੀ, ਚਟਨੀ ਹੁਣ ਸਾਡੀ ਬਣ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾ ਲੈਂਦੇ ਹਾਂ ਸਧਾਰਨ ਨਮਕ ਸਵਾਦ ਅਨੁਸਾਰ। ਹੁਣ ਪਾ ਲੈਂਦੇ ਹਾਂ ਆਪਾਂ ਕਾਲਾ ਨਮਕ। ਬਿਲਕੁਲ ਥੋੜਾ ਜਿਹਾ ਪਾ ਦਿੱਤਾ ਆਪਾਂ ਇਹਦੇ ਵਿੱਚ ਅੰਬਚੂਰ, ਇਹ ਬਿਲਕੁਲ ਆਪਸ਼ਨਲ ਆ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਪਾਤਾ ਚੀਨੀ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਤੁਸੀਂ ਇਹਦੇ ਵਿੱਚ ਪੀਸਿਆ ਹੋਇਆ ਅੱਧਾ ਚਮਚ ਗਰਮ ਮਸਾਲਾ ਵੀ ਐਡ ਕਰਨਾ ਆ, ਮੈਨੂੰ ਯਾਦ ਨਹੀਂ ਰਿਹਾ ਸੀ, ਮੈਂ ਬਾਅਦ ਚ ਐਡ ਕੀਤਾ। ਹੁਣ ਆਪਾਂ ਚਟਨੀ ਨੂੰ ਕਰ ਲੈਂਦੇ ਇੱਕ ਬਾਉਲ 'ਚ ਟ੍ਰਾਂਸਫਰ। ਇਹਨੂੰ ਕਰਾਂਗੇ ਗਾਰਨਿਸ਼ ਪੁਦੀਨੇ ਨਾਲ। ਲਓ ਜੀ, ਚਟਨੀ ਬਣ ਕੇ ਬਿਲਕੁਲ ਤਿਆਰ ਆ। Thanks for watching. Please subscribe my channel Iqwinder Kaur Bhunga.